ਸਾਰਿਆਂ ਨੂੰ ਮੇਰੀ ਜੈ ਵਾਲਮੀਕੀ। ਮੇਰਾ ਨਾਮ ਐਡਵੋਕੇਟ ਅਸ਼ਵਨੀ ਬਗਾਨੀਆ ਹੈ ਤੇ ਮੈਂ ਰਾਸ਼ਟਰੀ ਚੇਅਰਮੈਨ ਆਲ ਇੰਡੀਆ ਵਾਲਮੀਕਿ ਮਜ਼੍ਹਬੀ ਸਿੱਖ ਅਤੇ ਵੰਚਿਤ ਸਮਾਜ ਆਰਕਸ਼ਣ ਬਚਾਓ ਕਮੇਟੀ ਦਾ ਰਾਸ਼ਟਰੀ ਚੇਅਰਮੈਨ ਹਾਂ। ਤੇ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਇਹ ਰੱਖਣਾ ਚਾਹੁੰਦਾ ਹਾਂ ਕਿ ਆਪਣੀ ਇਹ ਸੰਸਥਾ ਅੱਜ ਪੂਰੇ ਭਾਰਤ ਵਿੱਚ 18 ਸਟੇਟ 'ਚ ਚੱਲ ਰਹੀ ਹੈ ਤੇ ਬਹੁਤ ਵਧੀਆ ਢੰਗ ਨਾਲ ਚੱਲ ਰਹੀ ਹੈ। ਤੇ ਆਪਾਂ ਆਪਣੇ ਸਾਰੇ ਸਟੇਟਸ ਦੇ ਜਿਹੜੇ ਕੋਆਰਡੀਨੇਟਰ ਲਾਏ ਸੀਗੇ, ਉਹਨਾਂ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਉਹ ਆਪਣੇ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਜਾ ਕੇ ਉਹਨਾਂ ਦੇ ਸਾਹਮਣੇ ਲੈਟਰ ਹੈਡ ਤੇ ਇਹ ਮੰਗ ਰੱਖਣ ਕਿ ਵੀ ਜਿਹੜਾ ਰਿਜ਼ਰਵੇਸ਼ਨ ਦੇ ਉੱਤੇ ਸੁਪਰੀਮ ਕੋਰਟ ਦਾ ਫੈਸਲਾ ਆਇਆ ਸੀਗਾ, ਉਹ ਬਰਕਰਾਰ ਰਹੇ। ਤੇ ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੀ ਉਹ ਫਿਰ ਆਪਾਂ ਉਸ ਤੋਂ ਬਾਅਦ ਜਿਹੜੀ ਦੂਜੀ ਗੱਲ ਰੱਖੀ ਸੀ ਕਿ ਉਹ ਸਾਰੇ ਲੋਕ ਆਪਣੇ ਆਪਣੇ ਏਰੀਆ ਦੇ ਐਮਐਲਏਜ਼ ਨੂੰ ਇਹ ਲੈਟਰਸ ਦੇਣ। ਥਰਡ, ਉਸ ਤੇ ਅਸੀਂ ਇਹ ਰੱਖਿਆ ਕਿ ਉਸ ਤੋਂ ਬਾਅਦ ਐਮਪੀਜ਼, ਮੈਂਬਰ ਆਫ ਪਾਰਲੀਮੈਂਟ ਹੈ, ਚਾਹੇ ਉਹ ਮਹਾਰਾਸ਼ਟਰ ਦੇ ਸਾਡੇ ਕੋਆਰਡੀਨੇਟਰ ਸੀਗੇ, ਹਰਿਆਣਾ ਦੇ ਸੀਗੇ, ਝਾਰਖੰਡ ਦੇ ਸੀਗੇ, ਰਾਜਸਥਾਨ ਦੇ ਸੀਗੇ, ਉੱਤਰ ਪ੍ਰਦੇਸ਼ ਦੇ ਸੀਗੇ, ਇਹ ਸਾਰੀ ਜਿਹੜੀ ਵੀ ਆਪਣੀ 18 ਸਟੇਟ ਸਾਡੇ ਨਾਲ ਸ਼ਾਮਿਲ ਹੋਏ ਸੀਗੇ, ਜਿਹੜੇ ਆਪਾਂ ਕੋਆਰਡੀਨੇਟਰ ਲਾਏ ਸੀ, ਆਪਾਂ ਸਾਰਿਆਂ ਨੂੰ ਇਹੀ ਗੱਲ ਕਹੀ ਸੀਗੀ। ਤੇ ਇਹ ਜਿਹੜਾ ਤੁਹਾਡੇ ਅਸੀਂ ਬਹੁਤ ਧੰਨਵਾਦ ਹਾਂ ਕਿ ਤੁਸੀਂ ਸਾਡੀ ਇਹ ਗੱਲ ਮੰਨੀ ਤੇ ਆਪਣੀ ਆਪਣੀ ਸਟੇਟ ਔਰ ਆਪਣੇ ਆਪਣੇ ਹਲਕਿਆਂ ਔਰ ਆਪਣੇ ਆਪਣੇ ਏਰੀਆ ਵਿੱਚ ਇਹ ਕੰਮ ਕੀਤੇ, ਜਿਸ ਦੇ ਦੌਰਾਨ ਸਾਨੂੰ ਸਫਲਤਾ ਵੀ ਪ੍ਰਾਪਤ ਹੋਈ। ਤੇ ਹੁਣ ਐਟ ਪ੍ਰੈਜ਼ੈਂਟ ਜਿਹੜਾ ਸਾਡਾ ਤੁਹਾਡੇ ਨਾਲ ਗੱਲ ਕਰਨ ਦਾ ਇੱਕ ਮੁੱਦਾ ਇਹ ਹੈ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੀ ਜਿਹੜੀ ਜਾਤੀਗਤ ਜਨਗਣਨਾ ਕਦੇ ਵੀ ਹੋ ਸਕਦੀ ਹੈ, ਤੇ ਉਸ ਦੇ ਲਈ ਸਾਡੀ ਸਭਾ ਦੇ ਹਰੇਕ ਮੈਂਬਰ ਦੇ ਜਿਹੜੀ ਹੈ ਉਹ ਆਪਣੇ ਤੌਰ ਤੇ ਆਪਣੇ ਹਲਕਿਆਂ ਤੇ ਜਾ ਕੇ, ਇੱਥੇ ਪੰਜਾਬ 'ਚ ਵੀ ਜਿਹੜੇ ਅਸੀਂ ਡਿਸਟ੍ਰਿਕਟ ਕੋਆਰਡੀਨੇਟਰ ਲਾਏ ਹੋਏ ਨੇ, ਉਹ ਆਪਣੇ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਨੇ ਕਿ ਵੀ ਜਦ ਵੀ ਜਾਤੀਗਤ ਜਨਗਣਨਾ ਦਾ ਸਰਵੇ ਹੋਏਗਾ ਔਰ ਉਹਨਾਂ ਦੇ ਬਾਰੇ ਕੋਈ ਫਾਰਮ ਭਰਿਆ ਜਾਵੇਗਾ, ਤੇ ਸਾਡੇ ਸਾਰੇ ਲੋਕਾਂ ਨੇ ਇੱਕ ਹੀ ਗੱਲ ਦਾ ਧਿਆਨ ਰੱਖਣਾ ਹੈ ਕਿ ਉਹਨਾਂ ਨੇ ਜਿਹੜਾ ਜਾਤੀ ਵਾਲਾ ਕਾਲਮ ਹੋਏਗਾ, ਉਸ ਦੇ ਵਿੱਚ ਆਪਣਾ ਗੋਤਰ ਨਹੀਂ ਮੈਂਸ਼ਨ ਕਰਨਾ। ਆਪਣੇ ਗੋਤਰ ਹੁੰਦੇ ਆ, ਤੁਹਾਨੂੰ ਪਤਾ, ਮੱਟੂ, ਪੁਹਾਲ, ਬਗਾਨੀਆ ਜਾਂ ਬਿੜਲਾ, ਜਿਹੜੇ ਵੀ ਆਪਣੇ ਗੋਤ ਚੱਲ ਰਹੇ ਨੇ, ਉਹ ਨਹੀਂ ਅਸੀਂ ਮੈਂਸ਼ਨ ਕਰਨਾ। ਜਾਤੀ ਵਾਲੇ ਕਾਲਮ 'ਚ ਸਿਰਫ ਵਾਲਮੀਕੀ ਜਾਂ ਮਜ਼੍ਹਬੀ ਸਿੱਖ ਹੀ ਮੈਂਸ਼ਨ ਕਰਨਾ ਹੈ। ਤੇ ਮੇਰੇ ਸਾਰੇ ਵੀਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਪੂਰੇ ਭਾਰਤ ਦੇ ਮੇਰੇ ਜਿਹੜੇ ਵੀ ਭੈਣ ਭਾਈ ਨੇ, ਉਹਨਾਂ ਨੂੰ ਇਹੀ ਹੱਥ ਜੋੜ ਕੇ ਅਪੀਲ ਹੈ ਕਿ ਜਦ ਵੀ ਇਹ ਸਰਵੇ ਹੋਵੇ, ਜਦ ਵੀ ਤੁਸੀਂ ਫਾਰਮ ਭਰੋ, ਜੋ ਜਾਤੀ ਵਾਲੇ ਕਾਲਮ 'ਚ ਵਾਲਮੀਕੀ ਜਾਂ ਮਜ਼੍ਹਬੀ ਸਿੱਖ ਹੀ ਭਰੋ। ਮੇਰੀ ਤੁਹਾਡੇ ਨਾਲ ਇਹੀ ਇੱਕ ਅਪੀਲ ਹੈ ਤੇ ਇਹੀ ਪ੍ਰਾਰਥਨਾ ਹੈ ਕਿ ਤੁਸੀਂ, ਕਿਉਂਕਿ ਜੇ ਤੁਸੀਂ ਇਹ ਰਾਈਟ ਫਾਰਮ ਭਰੋਗੇ ਤਦ ਹੀ ਇੱਕ ਜਿਹੜੀ ਸਾਡੀ ਜਿੰਨੀ ਜਨਸੰਖਿਆ ਹੈ, ਜਿੰਨੀ ਪੋਪੂਲੇਸ਼ਨ ਹੈ, ਉਹ ਪੂਰੇ ਭਾਰਤ ਚੋਂ ਨਿਕਲ ਕੇ ਆਏਗੀ। ਇਸ ਕਰਕੇ ਗੱਲ ਨੂੰ ਬੜੀ ਬਰੀਕੀ ਨਾਲ ਸਮਝੋ ਤੇ ਉਹਦੇ ਉੱਤੇ ਸੋਚ ਵਿਚਾਰ ਕਰਕੇ ਜਦ ਵੀ ਇਹ ਮੌਕਾ ਸਾਡੇ ਸਾਹਮਣੇ ਆਂਦਾ ਹੈ ਤੇ ਆਪਾਂ ਉਸੇ ਤਰ੍ਹਾਂ ਅਪੀਲ ਕਰਨੀ ਹੈ। ਤੇ ਮੈਂ ਚਾਹੁੰਦਾ ਕਿ ਵੀ ਤੁਸੀਂ ਵੀ ਇਸ ਵਿਸ਼ੇ ਤੇ ਆਪਣੀ ਆਪਣੀ ਸਟੇਟ ਵਿੱਚ ਇਹ ਵੀਡੀਓ ਬਣਾ ਕੇ ਅਲੱਗ-ਅਲੱਗ ਲੋਕਾਂ ਨੂੰ ਪਾਓ, ਜਿਹੜੇ ਸਾਡੇ ਆਪਣੇ ਸਮਾਜ ਦੇ ਲੋਕੀ ਨੇ, ਆਪਣੇ ਕੌਮ ਦੇ ਲੋਕੀ ਨੇ, ਉਹਨਾਂ ਨੂੰ ਪਾਓ, ਤਾਂ ਕਿ ਜਦ ਵੀ ਜਨਗਣਨਾ ਹੋਵੇ ਤੇ ਉਹ ਬਿਲਕੁਲ ਸਹੀ ਹਿਸਾਬ ਨਾਲ ਉਹਨੂੰ ਭਰੇ। ਤੇ ਇਹ ਜਿਹੜਾ ਮੈਸੇਜ ਹੈ, ਇਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ, ਆਪਣੇ ਜਿਹੜੇ ਸਮਾਜ ਦੇ ਆ, ਉਹਨਾਂ ਦੇ ਨਾਲ ਸ਼ੇਅਰ ਕਰੋ, ਉਹਨਾਂ ਨੂੰ ਘਰ ਘਰ ਜਾ ਕੇ ਸਮਝਾਓ, ਉਹਨਾਂ ਦੇ ਇਹ ਕਰਕੇ ਸਾਰੀ ਜਿਹੜੀ ਚੀਜ਼ਾਂ ਹੈ ਅਵੇਅਰ ਕਰੋ ਉਹਨਾਂ ਨੂੰ। ਤੇ ਮੇਰੀ ਤੁਹਾਡੇ ਨਾਲ ਇਹੀ ਰਿਕੁਐਸਟ ਹੈ ਸਾਰਿਆਂ ਨੂੰ ਮੇਰੀ।